ਰਾਗਮਾਲਾ 924 ਅੰਗ ਤੇ ਰਾਗਮਾਲਾ ਆ ਤੇ ਪੂਰੇ 924 ਅੰਗ ਦੇ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਬਾਣੀ ਆ। ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਆ ਜੀ, ਸ਼ਲੋਕ ਮਹੱਲਾ। ਸੋ ਸੰਗਤ ਜੀ, ਦਰਸ਼ਨ ਕਰੋ ਮਹਾਰਾਜ ਦੇ ਪੁਰਾਤਨ ਸਰੂਪ ਹੱਥ ਲਿਖਤ ਕਲਮ ਨਾਲ।
ਕੀਤਾ ਜਾਤੋ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਵੀਡੀਓ ਜਿਹੜੀ ਸੀਗੀ ਪੰਜਾਬ 'ਚ ਵਾਇਰਲ ਹੋ ਰਹੀ ਸੀਗੀ, ਜਿਹੜੀ ਕਿ ਮੰਦਿਰ ਵਿੱਚ ਯੂਪੀ ਵਿੱਚ ਜਿਹੜੀ ਦੱਸੀ ਜਾ ਰਹੀ ਵੀਡੀਓ ਕਿ ਉੱਥੇ ਜਿਹੜੀ ਹੈਗੀ ਆ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਿੰਘ ਪਹੁੰਚੇ ਆ ਸਾਰੇ, ਤੇ ਜਿਹੜੀ ਅਗਲੀ ਕਾਰਵਾਈ ਸਾਰੀ ਆਪਾਂ ਤੁਹਾਨੂੰ ਦੱਸਾਂਗੇ। ਇਹ ਯੂਪੀ 'ਚ ਪੈਂਦਾ। ਕੋਈ ਵੀਡੀਓ ਜਿਹੜੀ ਨਿਹੰਗ ਸਿੰਘ ਨੇ ਕੋਈ ਲੁਧਿਆਣੇ ਤੋਂ ਪਾਈ ਸੀ, ਸਾਨੂੰ ਕਾਫੀ ਦੇਰ ਪੁਰਾਣਾ ਉਹਨੇ ਦੱਸਿਆ ਸੀਗਾ, ਪਰ ਅੱਜ ਸਾਡਾ ਜਿਹੜਾ ਸ੍ਰੀ ਕੇਸਗੜ੍ਹ ਸਾਹਿਬ, ਵਾਹਿਗੁਰੂ ਆਪਣੇ ਪਟਨਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਕੇ ਵੀ ਆਂਦੇ ਜਿਹੜੀ ਆਪਾਂ ਇਹ ਕਾਰਵਾਈ ਪਾ ਰਹੇ ਹਾਂ, ਤੋਂ ਬਾਕੀ ਸੰਗਤ ਨੂੰ ਸਾਰੀ ਜਾਣਕਾਰੀ ਬਾਅਦ ਚ ਦੱਸੀ ਜਾਵੇਗੀ। ਇਹ ਜਿਹੜੀ ਆ ਮੰਦਿਰ ਵਿੱਚੋਂ ਜਿਹੜੀ ਵੀਡੀਓ ਵਾਇਰਲ ਹੋਈ ਸੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਪੁਰਾਤਨ ਸਰੂਪ ਜਿਹੜੇ ਆ ਇੱਥੇ ਸੁਭਾਇਮਾਨ ਆ, ਜਿਹੜੀ ਕਿ ਇਹ ਮੰਦਿਰ ਵਿੱਚ ਲੱਗਾ। ਬੇਅਦਬੀ ਹੋ ਰਹੀ ਸਤਿਗੁਰੂ ਜੀ ਦੀ। ਗੁਰਦੁਆਰਾ ਕਿੱਧਰ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ, ਇਹ ਵੀਡੀਓ ਜਿਹੜੀ ਵਾਇਰਲ ਹੋਈ ਸੀ ਪੰਜਾਬ ਵਿੱਚ ਕਿ ਗੁਰੂ ਸਾਹਿਬ ਦੇ ਸਰੂਪ ਦੀ ਬੇਅਦਬੀ ਹੋ ਰਹੀ ਹੈ ਡੇਰੇ ਵਿੱਚ, ਅਸੀਂ ਪਹੁੰਚੇ ਹਾਂ ਤੇ ਸੰਗਤ ਨੂੰ ਜਿਹੜੇ ਦਰਸ਼ਨ ਕਰਾਵਾਂਗੇ ਗੁਰੂ ਸਾਹਿਬ ਦੇ ਵੀ, ਤੇ ਅਗਲੀ ਜਿਹੜੀ ਕਾਰਵਾਈ ਆ ਸਿੰਘ ਅੰਦਰ ਕਰਦੇ ਆ। अच्छा जी, बाबा जी वो रात को आराम करते हैं?
नहीं, पुराने महापुरुषों का है ये।
अच्छा, इधर कोई जाता नहीं फिर?
नहीं, नहीं, वहाँ कोई नहीं जाता है।
अच्छा।
नहीं, नहीं, वो भी पूजा चल रही थी ना यहाँ पे। यहाँ पे भी पूजा चल रही है।
ਸੋ ਸੰਗਤ ਜੀ, ਦੇਖ ਸਕਦੇ ਹੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਇਹ ਯੂਪੀ ਦੇ ਗੁਰੂ ਘਰਾਂ ਵਿੱਚ ਕਿਤੇ ਵੀ ਸਤਿਕਾਰ ਨਹੀਂ ਹੋ ਰਿਹਾ ਮਹਾਰਾਜ ਦਾ।
हाँ जी। हाँ, ये नवग्रह मंदिर है, उसमें पूजा होती है।
प्रकाश भी नहीं हो ना हमारा का, प्रकाश नहीं करते?
क्यों नहीं होता प्रकाश? दोपहर में थोड़ी ना प्रकाश करेंगे, प्रकाश तो सुबह होता है ना।
सुबह होता है?
सुबह प्रकाश होता है। बिल्कुल, हाँ, बिल्कुल।
फिर रख देते हैं?
हाँ जी।
फिर उधर सुखासन कर देते हैं?
आपकी जो प्रक्रिया है भाई, जिस प्रक्रिया के तहत जो है उसको उसी तरह से करेंगे ना। दोपहर में थोड़ी ना प्रकाश करेंगे, प्रकाश तो सुबह होता है बाबा।
ਨਹੀਂ, ਸਾਡੇ ਕਹਿਣ ਦਾ ਮਤਲਬ ਇਹ ਹੈ ਕਿ ਮਹਾਰਾਜ ਦਾ ਪ੍ਰਕਾਸ਼ ਕਰਕੇ ਫਿਰ ਬਾਅਦ 'ਚ ਫਿਰ ਸੁਖਾਸਨ ਕਰ ਦਿੱਤੇ हैं, वहीं रख देते हैं।
ਇਹ ਪਹਿਲਾਂ ਤੋਂ ਇੱਥੇ ਆ?
हाँ, पहले से ही है।
अंदर करो, उधर पहले आओ, उधर दिखाओ, उधर क्या है, जाओ अंदर चले।
ਵਾਹਿਗੁਰੂ। ਸਤਿਨਾਮ।
ਨਹੀਂ, ਪਹਿਲਾਂ ਗੁਰਦੁਆਰਾ ਮਹਾਰਾਜ ਨੂੰ ਦਰਸ਼ਨ ਕਰਨਾ।
ਸੰਗਤ ਜੀ, ਦੇਖੋ ਜੀ, ਮੱਠ ਬਣੇ ਹੋਏ ਆ। ਦੇਖੋ ਜੀ, ਸਮਾਧਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਉੱਤੇ ਕੋਈ ਚੰਦੋਆ ਸਾਹਿਬ ਨਹੀਂ ਲੱਗਾ। ਵਾਹਿਗੁਰੂ। ਇਹ ਮੱਠ ਬਣੇ ਹੋਏ ਆ। ਵਾਹਿਗੁਰੂ। ਬਾ ਪੁਰਾਤਨ ਆ ਵਾਹਿਗੁਰੂ ਜੀ। ਪੁਰਾਤਨਾਂ ਦੀਆਂ ਪੁਰਾਤਨ ਇਮਾਰਤਾਂ ਰਹਿ ਨਹੀਂ ਗਈਆਂ ਸਭ।
हमारे दासी यहाँ जहाँ भी है, एक जगह पर है।
गुरु साहब कितने स्वरूप है? कितने स्वरूप? दो?
ये एक
एक ही।
श्री संत सिद्धांत सागर का पाठ।
ਚਲੋ, ਮਹਾਰਾਜ ਦੇ ਦਰਸ਼ਨ ਕਰਨੇ ਸੀ ਆਪਾਂ। ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਪ੍ਰਕਾਸ਼ ਨਹੀਂ ਕੀਤਾ ਦਾ। ਇੱਧਰ ਪ੍ਰਕਾਸ਼ ਨਹੀਂ ਕੀਤਾ, ਸੁੱਖ ਆਸਣ ਨਹੀਂ ਕੀਤਾ।
ਪ੍ਰਕਾਸ਼ ਨਹੀਂ ਹੈ।
ਹਾਂ, ਨਹੀਂ ਹੋਇਆ, ਪ੍ਰਕਾਸ਼ ਨਹੀਂ ਹੋਇਆ।
ਸੁੱਖ ਆਸਣ?
ਸੁੱਖ ਆਸਣ ਦੋ ਸਰੂਪ ਹੈ, ਤਿੰਨ ਹੈ ਮੇਰੇ, ਮੈਂ ਦੇਖੇ ਆ।
ਨਹੀਂ।
ਦੋ ਆ ਬਾਬਾ ਜੀ।
ਆ ਜਾਓ ਬਾਬਾ ਜੀ।
ਆਹ ਸੈਂਟਰ ਚ ਤਿੰਨ ਆ।
ਆ ਜਾਓ ਬਾਬਾ ਜੀ।
ਦੇਖਿਓ।
ਅੰਦਰ ਆ ਜਾਓ।
ਵਾਹਿਗੁਰੂ ਸੱਚਾ ਪਾਤਸ਼ਾਹ।
ਬਾਬਾ ਜੀ, ਸਰੂਪ ਕਿੰਨੇ ਇੱਥੇ ਮਹਾਰਾਜ ਜੀ?
मुझे इस विषय में कोई पता
ਇਹਨਾਂ ਨੂੰ ਪਤਾ ਹੀ ਨਹੀਂ ਹੈ, ਇੱਥੋਂ ਦੇ ਖੁਰਾ ਹੀ ਆ।
नहीं। तो बाहर से आए हैं।
ਤਿੰਨ ਸਰੂਪ ਆ ਮਹਾਰਾਜ ਜੀ।
ਕਰੋ ਦਰਸ਼ਨ ਵਾਹਿਗੁਰੂ।
ਦਰਸ਼ਨ ਕਰਨੇ ਸੀ ਮਹਾਰਾਜ ਦੇ। ਦਰਸ਼ਨ ਕਰਨੇ ਸੀ।
ਇੱਥੇ ਹੈ ਨਹੀਂ ਸਰੂਪ।
ਪ੍ਰਕਾਸ਼ ਨਹੀਂ ਕੀਆ ਮਹਾਰਾਜ।
ਵਾਹਿਗੁਰੂ।
मैं तो बाहर का रहना हूँ, मुझे इस विषय में कोई जानकारी नहीं है।
ਵਾਹਿਗੁਰੂ ਸੱਚੇ ਪਾਤਸ਼ਾਹ।
ਸੱਚਾ ਪਾਤਸ਼ਾਹ।
ਬਖਸ਼ੇ।
ਹੁੰਦਾ।
ਸੁਖ ਅਟਲ ਗੁਰੂ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਪੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਸੱਜਣ ਸੱਚਾ
ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਦਰਸ਼ਨ। ਪੁਰਾਤਨ ਸਰੂਪ, ਹੱਥ ਲਿਖਤ ਬੀੜ।
ਹੱਥ ਲਿਖਤ ਸਰੂਪ ਆ ਨਾ ਇਹ। ਵਾਹਿਗੁਰੂ।
ਵਾਹਿਗੁਰੂ ਜੀ, ਆਹ ਸਿਰ ਤੇ ਰੁਮਾਲ ਰੱਖ ਲਿਆ ਪਿਆ ਜੀ।
हाँ जी, हाँ जी।
ਵਾਹਿਗੁਰੂ।
ਬੜੀ ਖੁਸ਼ੀ ਹੈ।
ਇਹ ਕਲਮ ਨਾਲ ਲਿਖਿਆ ਨਾ?
मुझे ये
ਕਲਮ ਨਾਲ ਲਿਖਿਆ।
पुराने महापुरुष थे।
ਵਾਹਿਗੁਰੂ। ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਵਾਹਿਗੁਰੂ ਜੀ। ਉਹ ਵੀ ਦੇਖੋ ਲੱਗਾ, ਪ੍ਰਭਾਤੀ, ਕਲਿਆਣ, ਮਲਾਰ, ਸਰੰਗ, ਬਸੰਤ, ਹਿੰਡੋਲ, ਭੈਰੂ, ਕੇਦਾਰਾ, ਭਿਖਾਰੀ, ਮਾਰੂ।
ਉਹ ਆ ਇੱਧਰ ਕਰਿਓ, ਫਿਰ ਪਿੱਛੇ ਕਰਿਓ। ਉਹ ਦੇਖਿਓ ਉੱਧਰ ਰੰਗ, ਰਾਗਮਾਲਾ।
ਰਾਗਮਾਲਾ, ਹੈਂ?
ਲਾਸਟ। 928।
ਇੱਧਰ ਅੱਗੇ ਵੀ ਹੈ। ਇੱਕ ਸੌ ਮੁੰਦਾ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, 924 ਅੰਗ ਜਿਹੜੇ ਪੁਰਾਤਨ ਗੁਰੂ ਸਾਹਿਬ ਦਾ ਸਰੂਪ ਹੈ ਇਹ, ਤੇ ਪੂਰਾ ਜਿਹੜੀ ਹੈਗੀ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖੀ ਆ, ਇਹ ਕਲਮ ਨਾਲ ਲਿਖੀ ਗਈ ਆ। ਤੇ ਜਿਹੜੀ ਰਾਗਮਾਲਾ 924 ਅੰਗ ਤੇ ਰਾਗਮਾਲਾ ਆ, ਤੇ ਪੂਰੇ 924 ਅੰਗ ਦੇ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਬਾਣੀ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਲੋਕ ਆ ਜੀ, ਸ਼ਲੋਕ ਮਹੱਲਾ।
ਸੋ ਸੰਗਤ ਜੀ, ਦਰਸ਼ਨ ਕਰੋ ਮਹਾਰਾਜ ਦੇ ਪੁਰਾਤਨ ਸਰੂਪ ਹੱਥ ਲਿਖਤ ਕਲਮ ਨਾਲ।
ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋ ਪਿੱਛੇ।
ਆਹ ਸ਼ਲੋਕ ਪਿੱਛੇ ਆ। ਇਹ ਕੀ ਲਿਖਿਆ ਪਿਆ? ਸ਼ਲੋਕ ਮਹਲਾ ਪਹਿਲਾ।
ਰਾਗ ਮਹਾਰਾਜ।
ਆਹ ਹਾਂਜੀ, ਆਹ।
ਜੈਕਾਰੇ ਜਾਵੇ ਸੋ ਨਿਹਾਲ ਹੋ ਜਾਵੇ, ਪੰਥ ਨੂੰ ਭਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਲੋ।
ਅਕਾਲ।
ਵਾਹਿਗੁਰੂ। ਸਾਰੇ ਇਦਾਂ ਹੀ ਆ, ਥੱਲੇ ਵੀ ਇਦਾਂ ਹੀ ਆ। ਪਾੜ ਜਾਣੇ ਬਾਬਾ ਜੀ, ਉਹ ਪਾੜ ਜਾਣੇ।
ਨੈਟਵਰਕ।
यहाँ नेटवर्क नहीं आता अंदर। आप लोग कहाँ से आए हैं?
पंजाब से।
पंजाब में कहाँ से?
अमृतसर। पटना साहब गए थे ना दर्शन करने के लिए।
अमृतसर में कहाँ से?
ਕੀ ਨਹੀਂ?
दरबार साहब।
दरबार साहब में से।
ਵਾਹਿਗੁਰੂ। दर्शन करने थे महाराज के पुरातन स्वरूप है।
जी, जी, जी।
पुरातन
ऐतिहासिक है ना।
बिल्कुल, बिल्कुल।
हाँ।
यहाँ के जो गुरुद्वारे की स्थापना हुई है सुल्तानपुर में, हमारे गुरु महाराज जी ने किया था। यहाँ कोई गुरुद्वारा नहीं था।
पता चला हमें।
बाबा निक्कू दास जी महाराज जी थे। सुल्तानपुर का जो गुरुद्वारा है, और हमारी जमीन में महाराज जी ने दिया था जमीन।
अच्छा जी।
हाँ जी।
तो फतेहाबाद में भी है?
नहीं, फतेहाबाद की बात नहीं, फतेहाबाद तो हरियाणा में है।
बस।
ठीक है।
जो चीजें वही है, उसमें क्या है?
नहीं, पुरातन दर्शन करने थे ना।
बाबा अवतार सिंह आए कभी यहाँ पे?
यहाँ पे नहीं आए, हमारे यहाँ पे आते हैं वो। अभी तो बाबा जी दुबई गए हुए हैं। मेरा अच्छा संबंध है उनसे, वो लोग आते रहते हैं हमारे यहाँ पे। क्योंकि बाबा जी की समाधि तो हमारे आश्रम में ही है ना, देवगांव में।
बाबा दया सिंह की?
नहीं, हाँ, बाबा दया सिंह भी आते हैं। बाबा नहीं, अवतार सिंह महाराज जी तो नहीं रहे ना शायद आपके हैं?
दया सिंह नहीं रहे, अवतार सिंह।
हाँ, अवतार सिंह जी हैं, दया सिंह नहीं।
छोटे बड़े लाए हैं सुखासन के।
उनका बेटा जो छोटा।
उनमें भी आपस में कुछ है, पता नहीं क्या।
ਬਾਬੇ ਅਵਤਾਰ ਸਿੰਘ ਤੇ ਬਾਬੇ
एक मिनट भाई।
सेम ही है, वही है।
एक मिनट, इसके दर्शन कर लें।
सेम ही है प्रभु जी।
2 मिनट लगेंगे महाराज। वाहिगुरु महाराज। और दूर से वाहिगुरु।
सेम ही है।
नहीं, ये भी पुराना पुरातन ही है।
हाँ यार।
ये तो, ओहो, ये तो बहुत बिरध है यार।
बिरध स्वरूप है जी।
बस ऐसे कर लीजिए ऊपर से।
हाँ, वाहिगुरु, वाहिगुरु।
वाहिगुरु, वाहिगुरु। ये तो यार क्या किया हुआ है?
थोड़ा सही है। वाहिगुरु।
देखो, पन्ने वैसे लगे रहने दीजिए उसको।
हाँ, नहीं, ऐसे ही है।
हाँ।
ऐसे ना, ऐसे रखना चाहिए। दूसरी पासे, पासे।
ਸਿੱਧਾ।
ਸਾਰਾ ਧਿਆਨ ਰੱਖਿਓ।
ਵਾਹਿਗੁਰੂ।
ਇੱਧਰ ਰੱਖਣਾ।
पुरातन है।
ਪੁਰਾਤਨ ਹੈ, ਹਾਂ। ਵਾਹਿਗੁਰੂ।
ਵਾਹਿਗੁਰੂ, ਬਿਰਧ ਹੋ ਗਿਆ ਯਾਰ।
ਬਹੁਤ ਜ਼ਿਆਦਾ ਐਸੇ ਰੱਖੋ ਨਾ।
ਵਾਹਿਗੁਰੂ।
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 ਪਾਤਸ਼ਾਹ।
ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਵਾਹਿਗੁਰੂ ਸੱਚਾ ਪਾਤਸ਼ਾਹ ਬਖਸ਼।
ये तो वो है, हाथ का नहीं है।
ਲੜੀਵਾਰ ਬਾਬਾ ਜੀ, ਨਹੀਂ ਹੱਥ।
हाथ का नहीं।
ये तो हाथ का नहीं है ਬਾਬਾ ਜੀ।
ਗੁਰਮੁਖੀ ਚ ਹੈ।
1324 ਕਿੱਥੇ ਫਿਰ ਵਿੱਚ ਅੱਗੇ ਆ ਗਿਆ।
100 ਆ।
ਨਹੀਂ, 1300।
ਵਿੱਚੇ ਵਿੱਚ ਹੋ ਗਏ ਨਾ, ਵਿੱਚ ਵਿੱਚ ਕਰ ਦਿੱਤੇ।
ਵਿੱਚ ਮਿਕਸ ਕਰਤੇ ਨਾ।
ਵਿੱਚੇ ਹੀ ਕਰ ਦਿੱਤੇ।
इसमें पन्ने टूटेंगे महाराज जी।
ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਸਾਰਾ ਸਹੀ ਨੇ।
इसकी
जिल्द बनवा लेना।
नहीं करवाएंगे।
पन्ने तो पहले ही आगे पीछे किए हुए हैं।
बहुत है ना, आगे पीछे कर दिए सारे।
अब वो महाराज जी आते हैं, वो लोग जो सुल्तानपुर वाले महाराज जी लोग आते हैं पाठ करने।
ये स्वरूप तो पहुंचा देना चाहिए था ना।
ये चेंज करा लो।
नहीं, महाराज जी करवाएंगे इसको तो हमें।
ਵਾਹਿਗੁਰੂ।
नहीं, तुम नहीं, महाराज को उनको ही बोलना।
आप उन्हीं से बात कर लेना जब आएंगे तो।
हाँ, ये तो बहुत बिरध हो गया।
ਬਹੁਤ ਬਿਰਧ ਸਰੂਪ ਮਹਾਰਾਜ ਦਾ।
ਇਹ ਸਾਂਭੇ ਨਹੀਂ ਜਾਣਗੇ।
देखो भाई, मनुष्य तो है नहीं कि उनको बदल दिया जाए।
हाँ, नहीं।
ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਰੋਜ਼ ਜਲ ਪਾਣੀ ਛਕ ਕੇ।
ਵਾਹਿਗੁਰੂ, ਕਰੋ ਦਰਸ਼ਨ ਸੰਗਤ ਜੀ।
ਲੋ ਜੀ ਬਾਬਾ ਜੀ।
ਚਲੋ ਜੀ।
ਇਹ ਨੌਗਰਾ ਮੰਦਿਰ ਕਹਿੰਦੇ। ਨੌਗਰਾ ਆ ਜਿਹੜਾ ਬਣਾਇਆ ਨਾ ਨੌਗਰਾ ਮੰਦਿਰ। ਤੇ ਬਾਬਾ ਜੀ, ਕੀ ਜਿਹੜਾ ਨੌਗਰਾ ਮੰਦਿਰ?
भाई देखो, मैं तो बाहर से आया हूँ।
ਨੌਗਰਾ ਮੰਦਿਰ।
ਸੋ ਸੰਗਤ ਜੀ, ਪੰਜਾਬ ਦੀ ਵੀਡੀਓ ਅੱਗੇ ਵੀ ਦੱਸਿਆ ਵਾਇਰਲ ਹੋਈ ਸੀ। ਦੇਖੋ, ਇਹ ਯੂਪੀ ਦੇ ਕਈ ਡੇਰਿਆਂ ਵਿੱਚ ਜਿੱਥੇ ਕਿ ਮਹਾਰਾਜ ਦਾ ਮਤਲਬ ਸਤਿਕਾਰ ਨਹੀਂ ਹੈਗਾ, ਵਿੱਚ ਹੀ ਇਹਨਾਂ ਨੇ ਗੱਦੀਆਂ ਲਾਈਆਂ, ਤੁਸੀਂ ਦੇਖ ਸਕਦੇ ਹੋ, ਤੇ ਵਿੱਚ ਹੀ ਮੰਦਿਰ ਬਣਾਏ ਇਕੱਲੇ ਇਕੱਲੇ। ਤੇ ਬਾਕੀ ਜਿਹੜੀ ਆ ਅਗਲੀ ਜਿਹੜੀ ਆ ਮਹੰਤ ਨਾਲ ਕਰਕੇ ਤਾਂ ਗੱਲ ਕਰਦੇ ਆ।
ਧੰਨ ਧੰਨ ਬਾਬਾ ਸ੍ਰੀ ਚੰਦਰ ਜੀ।
ਠੀਕ ਆ, ਤੁਸੀਂ ਆ ਅੱਗੇ ਆ ਚਲੋ ਤੱਕ। ਨਹੀਂ ਨਹੀਂ, ਆਪਾਂ ਨਹੀਂ ਲਾਈ ਜਾਏਗੀ ਯਾਰ, ਅੱਗੇ ਅੱਗੇ ਥੋੜੀ ਜਾ ਕੇ। ਚਲੋ ਚਲੋ।
शिव जी का मंदिर है, शिव जी का। हाँ, नंदी महाराज, शंकर मंदिर। ਵਾਹਿਗੁਰੂ, ਵਾਹਿਗੁਰੂ। ਬੜੇ ਕਰਮਾਂ ਭਾਗਾਂ ਵਾਲੇ ਪਾਤਸ਼ਾਹ ਜਿਹੜਾ ਦਰਸ਼ਨ ਕਰਨ ਦੇ। ਵਾਹਿਗੁਰੂ, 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 ਵਾਹਿਗੁਰੂ ਮਹਾਰਾਜ। ਚੜ੍ਹਦੀ ਕਲਾ ਜੀ, ਸਿਹਤਾਂ ਠੀਕ ਜੀ? ਮਹਾਰਾਜ ਕਿਰਪਾ ਕਰੇ। ਵਾਹਿਗੁਰੂ। ਬਾਬਾ ਸ੍ਰੀ ਚੰਦ ਜੀ ਦਾ ਮੰਦਿਰ ਹੈ ਜੀ। ਵਾਹਿਗੁਰੂ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਜੀ ਦਾ ਸੁਪੁੱਤਰ ਹੈ। ਵਾਹਿਗੁਰੂ।
श्री गुरु नानक देव जी के बड़े पुत्र थे ना बाबा श्री चंद जी।
ਤੇ ਬਾਬਾ ਲਖਮੀ ਦਾਸ ਜੀ ਛੋਟੇ ਪੁੱਤਰ ਸੇ। ਵਾਹਿਗੁਰੂ, ਵਾਹਿਗੁਰੂ।
हाँ जी, हाँ जी, बाबा जी।
ਵਾਹਿਗੁਰੂ, ਵਾਹਿਗੁਰੂ।
बाबा जी के दो पुत्र।
तो बाबा जी, वो जो बाबा धर्मचंद थे, वो भतीजे ਸੀ ਬਾਬਾ ਜੀ?
हाँ, बाबा जी के।
ਵਾਹਿਗੁਰੂ, ਵਾਹਿਗੁਰੂ।
वो भतीजे थे।
ਕੋਈ ਨਹੀਂ, ਮਿਲਾਂਗੇ ਪਾਤਸ਼ਾਹ ਆਪਣਾ। ਸੁਰ ਸਿੰਘ ਉੱਥੇ ਤੁਹਾਡਾ ਪਿੰਡ ਆ?
हाँ।
ਕੋਈ ਕਰਾਂਗੇ ਦਰਸ਼ਨ।
आते जाते रहते हैं वहाँ पे, मेन समाधि पे रहते हैं।
ਵਾਹਿਗੁਰੂ, ਵਾਹਿਗੁਰੂ।
पाठ करने वाले हैं, पाठ करने वाले हैं ग्रंथ साहब का।
ਲੰਗਰ ਚੱਲ ਰਿਹਾ ਹੈ। ਮਹਾਪੁਰਸ਼ੋਂ ਕੇ ਕਰੋ ਦਰਸ਼ਨ ਸੰਗਤ ਜੀ। ਵਾਹਿਗੁਰੂ। ਹੋਰ ਕੁਸ਼ਲ ਮੰਗਲ, ਚੜ੍ਹਦੀ ਕਲਾ।
जितने हो सबको ले आओ।
ਇੱਥੇ ਕੋਈ ਗੱਲ ਨਾ ਕਰੀਏ।
ਨਹੀਂ, ਨਹੀਂ।
ਬਹਿ ਜਾ ਇੱਥੇ ਬਸ, ਕੋਈ ਗੱਲ ਨਾ ਕਰੀਏ, ਬਹਿ ਜਾ ਇੱਥੇ।
ਦੇਖ ਸਕਦੇ ਹੋ ਨਾ ਵੀ ਕੀ ਹਾਲਤ ਕੀਤੀ ਹੋਈ ਆ। ਕੋਈ ਸਤਿਕਾਰ ਨਹੀਂ ਮਹਾਰਾਜ ਦਾ, ਕੋਈ ਇੱਥੇ ਗ੍ਰੰਥੀ ਸਿੰਘ ਕੋਈ ਸੇਵਾ ਨਹੀਂ ਲਾਉਂਦਾ। ਤੇ ਜਿਹੜੇ ਸਰੂਪ ਨੇ, ਆਹ ਦਿਖਾਇਓ ਇੱਕ ਮਿੰਟ ਸਰੂਪ।
ਬਾਬਾ ਜੀ, ਆਹ ਦਰਸ਼ਨ ਕਰਾਓ ਸਰੂਪ ਦੇ।
ਆਹ ਸਰੂਪ ਬਹੁਤ ਟਾਈਮ ਦੇ ਮਤਲਬ ਬਿਰਧ ਪਏ ਨੇ, ਇਹਨਾਂ ਦਾ ਕੋਈ ਸਤਿਕਾਰ ਨਹੀਂ। ਮਤਲਬ ਇਹ ਵੀ ਇੱਕ ਬੇਅਦਬੀ ਆ। ਤੇ ਇਹ ਸ੍ਰੀ ਚੰਦ ਜੀ ਦਾ ਡੇਰਾ ਵਾ ਨਾ?
ਜੀ।
ਬਾਬਾ ਸ਼੍ਰੀ ਚੰਦ। ਹਾਂਜੀ, ਬਾਬਾ ਸ਼੍ਰੀ ਚੰਦ ਜੀ ਦਾ ਡੇਰਾ ਵਾ। ਤੇ ਸੋ ਸਾਰੇ ਜਿੰਨੇ ਵੀ ਜਥੇਬੰਦੀਆਂ ਨੇ, ਸਾਰਿਆਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਹਨਾ, ਵੀ ਜਾਂ ਤਾਂ ਇੱਥੋਂ ਪ੍ਰਕਾਸ਼ ਮਹਾਰਾਜ ਦਾ ਸਰੂਪ ਚੱਕਿਆ ਜਾਵੇ ਤੇ ਜਾਂ ਇਹਨਾਂ ਨਾਲ ਗੱਲ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਬੇਨਤੀ ਹੋਰ ਸੀ ਵੀ ਜਿੱਥੇ ਪ੍ਰਕਾਸ਼ ਆ ਮਹਾਰਾਜ ਦਾ, ਹਨਾ, ਵੀ ਉਹਨਾਂ ਦੇ ਉੱਪਰ ਬਿਲਕੁਲ ਆਪੋਜ਼ਿਟ ਉੱਪਰ, ਉੱਥੋਂ ਸਿੱਧਾ ਪਾਣੀ ਥੱਲੇ ਡਿੱਗਦਾ ਇੱਥੇ ਉੱਪਰ। ਮਤਲਬ ਕਰ ਕਰਾ ਕੇ ਆਪਾਂ ਗੱਲ ਕਰੀਏ ਵੀ ਕੋਈ ਸਤਿਕਾਰ ਨਹੀਂ ਹੈਗਾ ਮਹਾਰਾਜ ਦਾ, ਵੀ ਕੋਈ ਪੱਖਾ, ਕੋਈ ਲਾਈਟ ਵਗੈਰਾ, ਕੋਈ ਇੰਨਾ ਪ੍ਰਬੰਧ ਹੈ ਨਹੀਂਗਾ ਤੇ ਕੋਈ ਸਤਿਕਾਰ ਨਹੀਂ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।